ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਗਰਮੀਆਂ ਦੇ ਦਿਨਾਂ ਦੇ ਵਿੱਚ ਇਹ ਪੰਛੀ, ਪਰਿੰਦਿਆਂ, ਜਾਨਵਰਾਂ ਨੂੰ ਪਾਣੀ ਪਿਲਾਉਣ ਦਾ ਸਾਨੂੰ ਕੀ ਫਲ ਮਿਲਦਾ ਹੈ। ਭਾਵ ਕਿ ਇਸ ਨੇਕ ਕੰਮ ਕਰਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿੰਜ ਮਿਹਰਬਾਨ ਹੁੰਦੇ ਨੇ, ਸਾਡੇ ਤੇ ਕੀ ਕੀ ਕਿਰਪਾ ਕਰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਅਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਇੱਕ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਘਟਨਾ, ਇਹ ਸਾਖੀ ਸੁਣ ਕੇ ਸਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਦੇ ਵਿੱਚ ਆ ਜਾਵੇਗੀ ਕਿ ਜਦੋਂ ਅਸੀਂ ਇਹਨਾਂ ਬੇਜ਼ਬਾਨਿਆਂ ਦੀ ਮਦਦ ਕਰਦੇ ਹਾਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਕਿੰਜ ਮਿਹਰਬਾਨ ਹੁੰਦੇ ਨੇ, ਪਰ ਜੇਕਰ ਅਸੀਂ ਇਹ ਬੇਜ਼ਬਾਨਿਆਂ ਤੇ ਕਿਸੇ ਪ੍ਰਕਾਰ ਦਾ ਕੋਈ ਅਤਿਆਚਾਰ ਕਰਦੇ ਹਾਂ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਨਾਰਾਜ਼ਗੀ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਤਾਂ ਆਓ ਇਹ ਸਾਰੀ ਗੱਲਬਾਤ ਇਹ ਸਾਖੀ ਦੇ ਰਾਹੀਂ ਸਮਝਦੇ ਹਾਂ। ਇਹ ਘਟਨਾ, ਇਹ ਸਾਖੀ ਆ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜਾ ਵਾਲਿਆਂ ਦੇ ਜੀਵਨ ਦੇ ਵਿੱਚੋਂ। ਕਹਿੰਦੇ ਬਾਬਾ ਜੀ ਭਜਨ ਬੰਦਗੀ ਕਰ ਰਹੇ ਸਨ ਤਾਂ ਸਾਹਮਣੇ ਉਹਨਾਂ ਦਾ ਧਿਆਨ ਕਿਸਾਨ ਤੇ ਪਿਆ, ਜੋ ਆਪਣੇ ਖੇਤਾਂ ਦੇ ਵਿੱਚ ਬਲਦਾਂ ਦੇ ਨਾਲ ਹਲ ਚਲਾ ਰਿਹਾ ਸੀ। ਕਹਿੰਦੇ ਗਰਮੀ ਦੇ ਦਿਨ ਸਨ, ਇਸ ਕਰਕੇ ਗਰਮੀ ਕਰਕੇ ਉਹ ਬਲਦਾਂ ਦਾ ਹਾਲ ਬੇਹਾਲ ਹੋਇਆ ਪਿਆ ਸੀ। ਕਹਿੰਦੇ ਗਰਮੀ ਕਾਰਨ ਉਹ ਬਲਦਾਂ ਦੀਆਂ ਜੀਭਾਂ ਬਾਹਰ ਆ ਚੁੱਕੀਆਂ ਸਨ, ਪਰ ਇਹ ਕਿਸਾਨ ਉਹਨਾਂ ਬਲਦਾਂ ਤੇ ਕੋਈ ਤਰਸ ਦਇਆ ਨਹੀਂ ਕਰ ਰਿਹਾ, ਬਲਕਿ ਹੋਰ ਉਹਨਾਂ ਤੇ ਡੰਡੇ ਮਾਰ-ਮਾਰ ਕੇ ਉਹਨਾਂ ਨੂੰ ਤੋਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਕਹਿੰਦੇ ਬਾਬਾ ਜੀ ਤੋਂ ਰਿਹਾ ਨਾ ਗਿਆ। ਬਾਬਾ ਜੀ ਉਹ ਕਿਸਾਨ ਦੇ ਕੋਲ ਗਏ ਤੇ ਜਾ ਕੇ ਕਹਿਣ ਲੱਗੇ ਵੀ ਭਾਈ, ਇਹ ਬੇਜ਼ਬਾਨਿਆਂ ਤੇ ਤਰਸ ਕਰ, ਦਇਆ ਕਰ, ਇਹਨਾਂ ਨੂੰ ਪਾਣੀ ਪਿਲਾ, ਕੁਝ ਦੇਰ ਆਰਾਮ ਕਰਨ ਦੇ ਇਹਨਾਂ ਨੂੰ, ਫਿਰ ਉਸ ਤੋਂ ਬਾਅਦ ਇਹਨਾਂ ਤੋਂ ਕੰਮ ਲੈ ਲਵੀਂ। ਪਰ ਕਹਿੰਦੇ ਉਹ ਕਿਸਾਨ ਕਹਿਣ ਲੱਗਾ, ਬਾਬਾ ਜੀ ਮੈਨੂੰ ਤੁਸੀਂ ਆਪਣਾ ਕੰਮ ਕਰਨ ਦਿਓ ਅਤੇ ਤੁਸੀਂ ਜਾ ਕੇ ਆਪਣਾ ਕੰਮ ਕਰੋ, ਜਾਓ ਨਾਮ ਜਪੋ, ਮੈਨੂੰ ਪਤਾ ਏ ਕਿ ਮੈਂ ਇਹਨਾਂ ਤੋਂ ਕਿੰਜ ਕੰਮ ਲੈਣਾ ਹੈ। ਭਾਵ ਕਿ ਉਹਨੇ ਬਾਬਾ ਜੀ ਦੀ ਗੱਲ ਨਾ ਮੰਨੀ। ਬਾਬਾ ਜੀ ਦਾ ਮਨ ਬੜਾ ਹੀ ਉਦਾਸ ਹੋਇਆ। ਉੱਥੋਂ ਆ ਤਾਂ ਗਏ, ਪਰ ਆ ਕੇ ਉਹਨਾਂ ਦਾ ਮਨ ਨਹੀਂ ਸੀ ਲੱਗ ਰਿਹਾ, ਧਿਆਨ ਵਾਰ-ਵਾਰ ਬਲਦਾਂ ਦੇ ਵਿੱਚ ਜਾ ਰਿਹਾ ਏ। ਕਹਿੰਦੇ ਅੱਧਾ ਕੁ ਘੰਟਾ ਇੰਤਜ਼ਾਰ ਕੀਤਾ ਵੀ ਚਲੋ ਇਹ ਕਿਸਾਨ ਨੂੰ ਤਰਸ ਆਵੇਗਾ, ਉਹਨਾਂ ਨੂੰ ਪਾਣੀ ਪਿਲਾਵੇਗਾ, ਪਰ ਕਹਿੰਦੇ ਇੰਜ ਨਾ ਹੋਇਆ। ਬਾਬਾ ਜੀ ਨੇ ਅੱਧਾ ਕੁ ਘੰਟਾ ਇੰਤਜ਼ਾਰ ਕੀਤਾ, ਫਿਰ ਉਹ ਕਿਸਾਨ ਦੇ ਕੋਲ ਗਏ ਅਤੇ ਜਾ ਕੇ ਕਹਿਣ ਲੱਗੇ ਵੀ ਭਾਈ ਇਹਨਾਂ ਤੇ ਥੋੜਾ ਤਰਸ ਕਰ, ਸਵੇਰ ਦਾ ਤੂੰ ਹਲ ਚਲਾਉਣ ਲੱਗਿਆ ਏ, ਹੁਣ ਗਰਮੀ ਦੇ ਨਾਲ ਇਹਨਾਂ ਦਾ ਹਾਲੋਂ ਬੇਹਾਲ ਹੋਇਆ ਪਿਆ ਏ, ਪਿਆਸ ਲੱਗੀ ਆ ਇਹਨਾਂ ਨੂੰ, ਇਹਨਾਂ ਦੀਆਂ ਜੀਭਾਂ ਬਾਹਰ ਆ ਚੁੱਕੀਆਂ ਨੇ, ਇਹਨਾਂ ਨੂੰ ਤੂੰ ਪਾਣੀ ਪਿਲਾ ਲਾ, ਥੋੜੀ ਦੇਰ ਆਰਾਮ ਕਰਾ ਲਾ, ਫਿਰ ਤੂੰ ਆਪਣਾ ਕੰਮ ਕਰਨ ਲੱਗ ਜਾਵੇਂ। ਪਰ ਕਹਿੰਦੇ ਉਹ ਕਿਸਾਨ ਨੂੰ ਹੁਣ ਗੁੱਸਾ ਆ ਗਿਆ। ਉਹ ਗੁੱਸੇ ਦੇ ਵਿੱਚ ਕਹਿਣ ਲੱਗਾ ਵੀ ਬਾਬਾ ਜੀ ਤੁਸੀਂ ਵਾਰ-ਵਾਰ ਮੇਰਾ ਕੰਮ ਰੋਕ ਰਹੇ ਹੋ, ਤੁਹਾਨੂੰ ਮੈਂ ਕਿਹਾ ਕਿ ਤੁਸੀਂ ਜਾ ਕੇ ਆਪਣਾ ਕੰਮ ਕਰੋ, ਜਾ ਕੇ ਨਾਮ ਜਪੋ ਅਤੇ ਮੈਨੂੰ ਆਪਣਾ ਕੰਮ ਕਰਨ ਦਿਓ, ਮੈਨੂੰ ਪਤਾ ਹੈ ਕਿ ਮੈਂ ਆਪਣਾ ਕੰਮ ਕਿੰਜ ਕਰਨਾ ਹੈ। ਕਹਿੰਦੇ ਉਹ ਕਿਸਾਨ ਦੀ ਹਰ ਸਾਲ ਫਸਲ ਬਹੁਤ ਸੋਹਣੀ ਹੁੰਦੀ ਸੀ, ਸਾਰੇ ਪਿੰਡ ਨਾਲੋਂ ਜ਼ਿਆਦਾ ਝਾੜ ਇਹਦੀ ਫਸਲ ਚੋਂ ਨਿਕਲਦਾ ਸੀ। ਇਸ ਕਰਕੇ ਕਹਿੰਦੇ ਹਰ ਸਾਲ ਇਹ ਮਿਹਨਤ ਵੀ ਦੁੱਗਣੀ ਕਰਦਾ। ਕਹਿੰਦੇ ਜਦੋਂ ਬਾਬਾ ਜੀ ਨੂੰ ਇਹਨੇ ਇਸ ਤਰ੍ਹਾਂ ਸਿੱਧਾ ਹੀ ਜਵਾਬ ਦੇ ਦਿੱਤਾ, ਨਾ ਕਹਿਣਾ ਮੰਨਿਆ, ਤਾਂ ਬਾਬਾ ਜੀ ਦੁਖੀ ਮਨ ਨਾਲ, ਉਦਾਸ ਮਨ ਨਾਲ ਉੱਥੋਂ ਵਾਪਸ ਆ ਗਏ ਅਤੇ ਆਉਂਦੇ ਆਉਂਦੇ ਸਹਿ ਸੁਭਾਅ ਹੀ ਇਹਨਾਂ ਦੇ ਮੁਖ ਚੋਂ ਇਹ ਬਚਨ ਨਿਕਲੇ ਕਿ ਤੈਨੂੰ ਕੀ ਲੱਗਦਾ ਹੈ ਕਿ ਤੇਰੀ ਮਿਹਨਤ ਕਰਕੇ ਤੇਰੀ ਫਸਲ ਹੁੰਦੀ ਆ? ਫਸਲ ਹੋਣੀ ਆ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ। ਜੇ ਤੂੰ ਇਹਨਾਂ ਬੇਜ਼ਬਾਨਿਆਂ ਤੇ ਤਰਸ ਨਹੀਂ ਕਰ ਰਿਹਾ ਤਾਂ ਗੁਰੂ ਤੇਰੇ ਤੇ ਤਰਸ ਕਿੰਜ ਕਰੇਗਾ? ਕਹਿੰਦੇ ਬਾਬਾ ਜੀ ਸਹਿ ਸੁਭਾਅ ਹੀ ਇਹ ਬੋਲ, ਇਹ ਬਚਨ ਕਰਕੇ ਉੱਥੋਂ ਆ ਗਏ। ਕਿਉਂਕਿ ਸੰਗਤ ਜੀ, ਸੰਤ ਮਹਾਂਪੁਰਖ ਜੀ ਕਦੇ ਵੀ ਕਿਸੇ ਨੂੰ ਕੋਈ ਬਦਦੁਆ ਨਹੀਂ ਦਿੰਦੇ, ਕੋਈ ਮਾੜਾ ਬਚਨ ਨਹੀਂ ਕਰਦੇ, ਪਰ ਜਦੋਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦਾ, ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਦਾ ਦਿਲ ਦੁਖੀ ਹੁੰਦਾ ਏ ਤਾਂ ਗੱਲ ਆਪਣੇ ਆਪ ਹੀ ਉਹ ਪਰਮ ਪਿਤਾ ਪਰਮਾਤਮਾ ਜੀ ਤੱਕ ਪਹੁੰਚ ਜਾਂਦੀ ਆ। ਕਹਿੰਦੇ ਬਸ ਬਾਬਾ ਜੀ ਤਾਂ ਉੱਥੋਂ ਆ ਗਏ, ਪਰ ਕਹਿੰਦੇ ਉਸੇ ਹੀ ਦਿਨ ਉਹ ਕਿਸਾਨ ਦੇ ਬਲਦਾਂ ਦੇ ਵਿੱਚੋਂ ਇੱਕ ਬਲਦ ਦੀ ਗਰਮੀ ਕਾਰਨ ਮੌਤ ਹੋ ਗਈ ਅਤੇ ਦੂਸਰਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਕਹਿੰਦੇ ਇਦਾਂ ਹੀ ਸਮਾਂ ਬੀਤਿਆ, ਫਸਲ ਪੱਕ ਕੇ ਤਿਆਰ ਹੋ ਗਈ ਅਤੇ ਕਹਿੰਦੇ ਦੇਖਣ ਨੂੰ ਲੱਗ ਰਹੀ ਸੀ ਵੀ ਇਸ ਵਾਰ ਵੀ ਕਿਸਾਨ ਦੀ ਫਸਲ ਬਹੁਤ ਸੋਹਣੀ ਹੋਈ ਆ, ਬਹੁਤ ਜ਼ਿਆਦਾ ਝਾੜ ਨਿਕਲੇਗਾ। ਪਰ ਕਹਿੰਦੇ ਜਦੋਂ ਫਸਲ ਕੱਟੀ ਵੱਢੀ ਗਈ, ਝਾੜੀ ਗਈ, ਤਾਂ ਫਸਲ ਦੇ ਵਿੱਚੋਂ ਦਾਣੇ ਹੀ ਨਹੀਂ ਨਿਕਲੇ। ਕਹਿੰਦੇ ਦੇਖ ਕੇ ਸਾਰੇ ਬੜੇ ਹੈਰਾਨ ਹੋਏ। ਕਹਿੰਦੇ ਇਹ ਕਿਸਾਨ ਦੇ ਪਿਤਾ ਜੀ ਨੇ ਇਹਨੂੰ ਪੁੱਛਿਆ ਵੀ ਭਾਈ ਤੂੰ ਤਾਂ ਮਿਹਨਤ ਵੀ ਬਹੁਤ ਕੀਤੀ ਸੀ, ਫਿਰ ਕੀ ਘਾਟ ਰਹਿ ਗਈ ਆ? ਹਰ ਸਾਲ ਸਾਰੇ ਪਿੰਡ ਨਾਲੋਂ ਜ਼ਿਆਦਾ ਝਾੜ ਨਿਕਲਦਾ ਹੈ ਆਪਣੀ ਫਸਲ ਚੋਂ, ਇਸ ਵਾਰ ਕੀ ਹੋ ਗਿਆ? ਕਹਿੰਦੇ ਇਧਰ ਕਿਸਾਨ ਨੂੰ ਵੀ ਹੁਣ ਤੱਕ ਸਮਝ ਆ ਚੁੱਕੀ ਸੀ ਕਿ ਲੱਗਦਾ ਮੈਂ ਉਹ ਕਮਾਈ ਵਾਲੇ ਮਹਾਂਪੁਰਖਾਂ ਦੀ ਉਦਣ ਗੱਲ ਨਹੀਂ ਮੰਨੀ, ਇਸੇ ਕਰਕੇ ਹੀ ਇਹ ਸਭ ਕੁਝ ਹੋਇਆ ਹੋਵੇਗਾ। ਕਹਿੰਦੇ ਉਹਨੇ ਸਾਰੀ ਗੱਲ ਆਪਣੇ ਪਿਤਾ ਜੀ ਨੂੰ ਦੱਸੀ ਤਾਂ ਪਿਤਾ ਜੀ ਤਾਂ ਝੱਟ ਹੀ ਸਮਝ ਗਏ, ਇਹਨੇ ਤਾਂ ਬਹੁਤ ਵੱਡੀ ਗਲਤੀ ਕੀਤੀ ਆ, ਕਿਉਂਕਿ ਉਹ ਸੰਤ ਮਹਾਂਪੁਰਖਾਂ ਦੀ ਕਮਾਈ ਨੂੰ ਜਾਣਦੇ ਸਨ। ਕਹਿੰਦੇ ਬਾਬਾ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਗੱਲਾਂ ਕਰਦੇ ਸਨ। ਜਦੋਂ ਵੀ ਕਿਸੇ ਨੇ ਆਪਣੀ ਕੋਈ ਵੀ ਦੁੱਖ ਤਕਲੀਫ ਲੈ ਕੇ ਬਾਬਾ ਜੀ ਕੋਲ ਜਾਣਾ ਤਾਂ ਬਾਬਾ ਜੀ ਨੇ ਕਹਿਣਾ ਗੁਰੂ ਸਾਹਿਬ ਜੀ ਨੂੰ ਪੁੱਛ ਕੇ ਦੱਸਾਂਗਾ, ਅਤੇ ਕਹਿੰਦੇ ਬਾਅਦ ਵਿੱਚ ਜੋ ਵੀ ਦੱਸਣਾ ਉਹ ਗੱਲ 100% ਸੱਚ ਹੁੰਦੀ ਸੀ। ਇਸ ਕਰਕੇ ਉਹ ਕਿਸਾਨ ਦੇ ਪਿਤਾ ਜੀ ਉਹ ਬਾਬਾ ਜੀ ਦੀ ਕਮਾਈ ਨੂੰ ਜਾਣਦੇ ਸੀ। ਉਸੇ ਵੇਲੇ ਹੀ ਆਪਣੇ ਪੁੱਤਰ ਨੂੰ ਬਾਹੋਂ ਫੜ ਕੇ ਬਾਬਾ ਜੀ ਦੇ ਕੋਲ ਲੈ ਗਏ ਅਤੇ ਜਾ ਕੇ ਮਾਫੀ ਮੰਗੀ ਕਿ ਬਾਬਾ ਜੀ, ਸਾਨੂੰ ਮਾਫ ਕਰ ਦਿਓ, ਮੇਰੇ ਇਹ ਪੁੱਤਰ ਨੂੰ ਮਾਫ ਕਰ ਦਿਓ, ਇਹਦੇ ਤੋਂ ਅਣਜਾਣਪੁਣੇ 'ਚ ਗਲਤੀ ਹੋਈ ਆ। ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ ਵੀ ਭਾਈ, ਮੈਂ ਨਹੀਂ ਕੁਝ ਵੀ ਕਿਹਾ ਅਤੇ ਨਾ ਹੀ ਮੈਂ ਕੁਝ ਕੀਤਾ ਏ, ਪਰ ਉਹ ਪਰਮ ਪਿਤਾ ਪਰਮਾਤਮਾ ਜੀ ਸਭ ਦੇਖਦੇ ਨੇ। ਜਦੋਂ ਕੋਈ ਵੀ ਇਨਸਾਨ ਉਹਦੀ ਜੀਆ ਜੰਤ ਤੇ ਤਰਸ ਨਹੀਂ ਕਰਦਾ ਤਾਂ ਫਿਰ guru ਵੀ ਉਹਦੇ ਤੇ ਤਰਸ ਨਹੀਂ ਕਰਦਾ। ਇਸ ਕਰਕੇ guru ਦਾ ਡਰ ਸਾਡੇ ਮਨ ਦੇ ਵਿੱਚ ਹੋਣਾ ਜ਼ਰੂਰੀ ਆ। ਇਹ ਧਰਤੀ ਦੇ ਉੱਤੇ ਜੋ ਵੀ ਜੀਵ ਪੈਦਾ ਹੋਏ ਆ, ਇਹ ਸਭ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਰਚਨਾ ਏ। ਇਹ ਸਾਰੇ ਜੀਵ ਪਰਮ ਪਿਤਾ ਪਰਮਾਤਮਾ ਦੇ ਬੱਚੇ ਆ। ਇਹ ਸਭ ਦੇ ਵਿੱਚ ਆਤਮਾ ਏ। ਇਹ ਸਭ ਨੂੰ ਦੁੱਖ ਦਰਦ ਹੁੰਦਾ ਏ, ਤਕਲੀਫ ਹੁੰਦੀ ਆ। ਇਸ ਕਰਕੇ ਇਹਨਾਂ ਦਾ ਦੁੱਖ ਦਰਦ ਸਮਝਣਾ ਚਾਹੀਦਾ ਹੈ। ਮਹਾਂਪੁਰਖਾਂ ਨੇ ਕਿਹਾ, ਜੇ ਅਸੀਂ ਮਾਲਕ ਦੀ ਜੀਆ ਜੰਤ ਤੇ ਤਰਸ ਨਹੀਂ ਕਰਦੇ ਤਾਂ ਫਿਰ ਮਾਲਕ ਸਾਡੇ ਤੇ ਵੀ ਤਰਸ ਨਹੀਂ ਕਰ ਸਕਦਾ। ਸੋ ਸੰਗਤ ਜੀ, ਇਹ ਸਾਖੀ ਆਪਾਂ ਆਪ ਜੀ ਨੂੰ ਡਰਾਉਣ ਦੇ ਲਈ ਨਹੀਂ ਬਲਕਿ ਸਮਝਾਉਣ ਦੇ ਲਈ ਸੁਣਾਈ ਆ, ਤਾਂ ਜੋ ਸਾਨੂੰ ਵੀ ਇਹ ਗੱਲ ਸਮਝ ਦੇ ਵਿੱਚ ਆ ਜਾਵੇ। ਕਈ ਵਾਰ ਅਸੀਂ ਵੀ ਜਾਣੇ ਅਣਜਾਣੇ ਦੇ ਵਿੱਚ ਇੱਦਾਂ ਦੀਆਂ ਗਲਤੀਆਂ ਕਰ ਬੈਠਦੇ ਆ। ਮੰਨਦੇ ਆ ਕਿ ਕੁਝ ਜਾਨਵਰ, ਕੁਝ ਪਸ਼ੂਆਂ ਤੋਂ ਇਨਸਾਨ ਕੰਮ ਲੈਂਦਾ ਹੈ, ਪਰ ਉਹਨਾਂ ਦੀ ਦੇਖਭਾਲ ਕਰਨਾ, ਉਹਨਾਂ ਦੇ ਖਾਣ ਪੀਣ ਦਾ ਧਿਆਨ ਰੱਖਣਾ ਵੀ ਤਾਂ ਫਿਰ ਇਨਸਾਨ ਦਾ ਹੀ ਫਰਜ਼ ਹੈ ਨਾ। ਕੰਮ ਲਓ ਪਰ ਅੱਤਿਆਚਾਰ ਨਹੀਂ ਕਰਨਾ ਚਾਹੀਦਾ। ਜੇਕਰ ਕੋਈ ਵੀ ਜੀਵ ਜੰਤੂ, ਜਾਨਵਰ, ਪਸ਼ੂ ਦਰਦ ਦੇ ਵਿੱਚ ਆ, ਦੁੱਖ ਤਕਲੀਫ ਦੇ ਵਿੱਚ ਆ, ਤਾਂ ਉਹਦੇ ਤੇ ਤਰਸ ਕਰਨਾ ਮਨੁੱਖ ਦਾ ਫਰਜ਼ ਆ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ, ਧਰਤੀ ਦੇ ਉੱਤੇ ਜੋ ਵੀ ਜੀਵ ਆਏ ਨੇ, ਹਰ ਇੱਕ ਜੀਵ ਆਪੋ ਆਪਣਾ ਕਰਮ ਭੋਗ ਰਿਹਾ ਏ। ਕੋਈ ਕਿਸੇ ਕਰਮ ਕਰਕੇ ਕਿਸੇ ਜੂਨ ਵਿੱਚ ਆਇਆ, ਕੋਈ ਕਿਸੇ ਕਰਮ ਕਰਕੇ ਕਿਸੇ ਜੂਨ ਦੇ ਵਿੱਚ ਆਇਆ। ਅਤੇ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਰਸ ਕਰਕੇ, ਪਤਾ ਨਹੀਂ ਕਿਹੜੇ ਚੰਗੇ ਕਰਮ ਕਰਕੇ ਉਹਨੂੰ ਮਨੁੱਖੀ ਜਾਮਾ ਦਿੱਤਾ ਹੈ ਅਤੇ ਮਨੁੱਖ ਨੂੰ ਉਹ ਤਾਕਤ, ਉਹ ਪਾਵਰ ਦੇ ਕੇ ਭੇਜਿਆ ਹੈ ਜਿਹਦੇ ਨਾਲ ਮਨੁੱਖ ਆਪਣਾ ਵੀ ਭਲਾ ਕਰ ਸਕਦਾ ਹੈ ਅਤੇ ਜੇ ਉਹ ਚਾਹਵੇ ਤਾਂ ਦੂਜਿਆਂ ਦਾ ਵੀ ਬਹੁਤ ਭਲਾ ਕਰ ਸਕਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਮਨੁੱਖ ਨੂੰ ਇਹ ਧਰਤੀ ਤੇ ਭੇਜਿਆ ਛੋਟੇ ਬੱਚੇ ਦੇ ਰੂਪ ਦੇ ਵਿੱਚ, ਉਸ ਵਕਤ ਉਹਦੇ ਵਿੱਚ guru ਦੇ ਗੁਣ, guru ਦੀ ਮੱਤ ਹੁੰਦੀ ਆ। ਪਰ ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਹੈ, guru ਦੀ ਮੱਤ, guru ਦੇ ਗਿਆਨ ਨੂੰ ਭੁੱਲ ਕੇ ਆਪਣੀ ਮਨਮਰਜ਼ੀ ਕਰਨੀ ਸ਼ੁਰੂ ਕਰ ਦਿੰਦਾ ਹੈ। ਛੋਟੇ ਬੱਚਿਆਂ ਦੇ ਵਿੱਚ ਕੋਈ ਵੈਰ ਵਿਰੋਧ, ਈਰਖਾ ਨਹੀਂ ਹੁੰਦੀ, ਕੋਈ ਨਫ਼ਰਤ ਨਹੀਂ ਹੁੰਦੀ, ਪਰ ਜਿਉਂ-ਜਿਉਂ ਆਪਾਂ ਵੱਡੇ ਹੁੰਦੇ ਆ, ਦੁਨੀਆਂਦਾਰੀ ਦੇ ਵਿੱਚ ਵਿਚਰਦੇ ਆ, ਤਾਂ ਇਹ ਸਾਰੇ ਵਿਸ਼ੇ ਵਿਕਾਰ ਸਾਡੇ ਵਿੱਚ ਆ ਜਾਂਦੇ ਆ। ਪਰ ਸੰਗਤ ਜੀ, ਜੋ ਮਨੁੱਖ guru ਦੀ ਮੱਤ ਅਨੁਸਾਰ ਚੱਲਦੇ ਨੇ, guru ਦੇ ਗਿਆਨ ਅਨੁਸਾਰ ਚੱਲਦੇ ਨੇ, guru ਸਾਹਿਬ ਜੀ ਵੀ ਉਹਨਾਂ ਤੇ ਬਹੁਤ ਖੁਸ਼ ਹੁੰਦੇ ਆ, ਉਹਨਾਂ ਤੇ ਬਹੁਤ ਤਰਸ ਕਰਦੇ ਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮਨੁੱਖ ਨੂੰ ਇਹ ਧਰਤੀ ਤੇ ਇਸੇ ਕਰਕੇ ਭੇਜਿਆ ਸੀ, ਇੰਨੀਆਂ ਤਾਕਤਾਂ, ਇੰਨੀਆਂ ਪਾਵਰਾਂ ਇਸੇ ਕਰਕੇ ਦਿੱਤੀਆਂ ਸੀ ਕਿ ਬੰਦਿਆ ਤੂੰ ਧਰਤੀ ਤੇ ਜਾ ਕੇ ਨੇਕ ਕੰਮ ਕਰੀਂ, ਚੰਗੇ ਕੰਮ ਕਰਕੇ ਆਪਣੇ ਪਿਛਲੇ ਮਾੜੇ ਕਰਮ ਵੀ ਕਟਾ ਲਵੀਂ ਅਤੇ ਅੱਗੋਂ ਸੋਹਣੇ ਸੋਹਣੇ ਲੇਖ ਲਿਖਾ ਲਵੀਂ।
ਪਰ ਮਨੁੱਖ ਨੇ ਇਹਦਾ ਉਲਟਾ ਕਰਨਾ ਸ਼ੁਰੂ ਕਰ ਦਿੱਤਾ। ਬਾਬਾ ਜੀ ਨੇ ਸਾਨੂੰ ਇੱਥੇ ਭੇਜਿਆ ਸੀ ਸਰਬੱਤ ਦਾ ਭਲਾ ਕਰਨ ਦੇ ਲਈ, ਆਪਣੀ ਬਾਕੀ ਜੀਆ ਜੰਤ ਦਾ ਭਲਾ ਕਰਨ ਦੇ ਲਈ, ਉਹਨਾਂ ਦੀ ਮਦਦ ਕਰਨ ਦੇ ਲਈ, ਪਰ ਅਸੀਂ ਤਾਂ ਉਹਨਾਂ ਦਾ ਹੀ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ। ਇਸੇ ਕਰਕੇ ਤਾਂ ਫਿਰ ਕਈ ਵਾਰ ਗੁਰੂ ਸਾਹਿਬ ਜੀ ਨੂੰ, ਇਹ ਕੁਦਰਤ ਨੂੰ ਸਾਡੇ ਲਈ ਸਖਤ ਫੈਸਲੇ ਕਰਨੇ ਪੈਂਦੇ ਆ। ਸੋ ਜੇ ਚਾਹੁੰਦੇ ਆ ਕਿ ਗੁਰੂ ਸਾਹਿਬ ਜੀ ਸਾਡੇ ਤੇ ਸਦਾ ਹੀ ਮਿਹਰਬਾਨ ਰਹਿਣ, ਇਹ ਕੁਦਰਤ ਕਾਇਨਾਤ ਸਾਡੇ ਤੇ ਮਿਹਰਬਾਨ ਰਵੇ, ਤਾਂ ਫਿਰ ਸਾਡਾ ਵੀ ਇਹ ਕੁਦਰਤ ਦੇ ਪ੍ਰਤੀ ਕੁਝ ਫਰਜ਼ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਇਹ ਜੀਆ ਜੰਤ ਦੇ ਲਈ ਸਾਡੇ ਕੁਝ ਫਰਜ਼ ਨੇ, ਉਹ ਫਰਜ਼ ਸਾਨੂੰ ਨਿਭਾਉਣੇ ਚਾਹੀਦੇ ਨੇ। ਜਿਵੇਂ ਕਿ ਇਹ ਬੇਜ਼ਬਾਨੇ ਪੰਛੀ, ਪਰਿੰਦੇ, ਜਾਨਵਰ, ਪਸ਼ੂ, ਇਹ ਬੋਲ ਨਹੀਂ ਸਕਦੇ, ਪਰ ਦੁੱਖ, ਦਰਦ, ਤਕਲੀਫ ਇਹਨਾਂ ਨੂੰ ਵੀ ਹੁੰਦੀ ਆ, ਭੁੱਖ ਪਿਆਸ ਇਹਨਾਂ ਨੂੰ ਵੀ ਲੱਗਦੀ ਆ। ਇਸ ਲਈ ਇਹਨਾਂ ਦੀ ਮਦਦ ਕਰਨਾ ਵੀ ਸਾਡਾ ਫਰਜ਼ ਆ। ਹੁਣ ਸੰਗਤ ਜੀ, ਆਪਾਂ ਕਈ ਦਿਨਾਂ ਤੋਂ ਭਵਿੱਖਬਾਣੀਆਂ ਸੁਣ ਰਹੇ ਆ। ਵਿਗਿਆਨੀਆਂ ਨੇ ਚੇਤਾਵਨੀ ਦੇ ਦਿੱਤੀ ਆ ਵੀ ਇਸ ਵਾਰ ਪਹਿਲਾਂ ਨਾਲੋਂ ਗਰਮੀ ਕਈ ਗੁਣਾ ਜ਼ਿਆਦਾ ਪੈਣੀ ਆ। ਤਾਂ ਮਨੁੱਖ ਨੇ ਆਪਣੇ ਆਪ ਦਾ ਗਰਮੀ ਤੋਂ ਬਚਾਅ ਕਰਨ ਦੇ ਲਈ ਸਾਰੇ ਇੰਤਜ਼ਾਮ ਕਰ ਲਏ ਆ। ਸਭ ਨੇ ਆਪੋ ਆਪਣੇ ਪੱਖੇ, ਕੂਲਰ, ਏਸੀਆਂ ਦੀ ਸਰਵਿਸ ਕਰਾ ਲਈ ਆ ਵੀ ਕਿਤੇ ਸਾਨੂੰ ਗਰਮੀ ਨਾ ਲੱਗੇ। ਪਰ ਇਹ ਜੀਆ ਜੰਤ, ਭਾਵ ਕਿ ਇਹ ਜੀਵ ਜੰਤੂ, ਇਹ ਪੰਛੀ, ਪਰਿੰਦੇ, ਜਾਨਵਰ, ਗਰਮੀ ਤਾਂ ਇਹਨਾਂ ਨੂੰ ਵੀ ਲੱਗੇਗੀ ਨਾ, ਤੇ ਗਰਮੀ ਦੇ ਵਿੱਚ ਪਿਆਸ ਵੀ ਇਹਨਾਂ ਨੂੰ ਲੱਗੇਗੀ। ਇਸ ਲਈ ਇਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਆ। ਜਿੰਨੀ ਕੁ ਮਦਦ ਅਸੀਂ ਇਹਨਾਂ ਦੀ ਕਰ ਸਕਦੇ ਹਾਂ, ਉਨੀ ਕੁ ਜ਼ਰੂਰ ਕਰਨੀ ਆ। ਆਪੋ ਆਪਣੇ ਘਰਾਂ ਦੇ ਵਿੱਚ ਜੇਕਰ ਪੇੜ ਆ, ਪੌਦੇ ਆ, ਉਹਨਾਂ ਦੇ ਨਾਲ ਪਾਣੀ ਟੰਗੋ, ਕੁਝ ਖਾਣ ਪੀਣ ਨੂੰ ਟੰਗੋ। ਘਰਾਂ ਦੀਆਂ ਛੱਤਾਂ ਦੇ ਉੱਤੇ ਪਾਣੀ ਦੇ ਬਰਤਨ ਭਰ ਭਰ ਕੇ ਰੱਖੋ। ਇਹਨਾਂ ਦੇ ਰਹਿਣ ਬਹਿਣ ਦੇ ਲਈ ਛਾਂ ਦਾ ਇੰਤਜ਼ਾਮ ਕਰੀਏ ਤਾਂ ਜੋ ਇਹ ਵੀ ਗਰਮੀ ਤੋਂ ਬਚ ਸਕਣ। ਗਰਮੀ ਦੇ ਵਿੱਚ ਪਤਾ ਨਹੀਂ ਕਿੰਨੇ ਪੰਛੀ ਪਰਿੰਦਿਆਂ ਦੀ ਮੌਤ ਹੋ ਜਾਂਦੀ ਆ ਪਿਆਸ ਕਰਕੇ, ਗਰਮੀ ਕਰਕੇ। ਸੋ ਆਪਾਂ ਜਿੰਨੀ ਕੁ ਕੋਸ਼ਿਸ਼ ਕਰ ਸਕਦੇ ਹਾਂ, ਜਿੰਨੇ ਕੁ ਪੰਛੀ ਪਰਿੰਦਿਆਂ ਨੂੰ ਬਚਾ ਸਕਦੇ ਹਾਂ, ਉਨਿਆਂ ਕੁ ਨੂੰ ਤਾਂ ਬਚਾਈਏ। ਅਸੀਂ ਆਪਣੇ ਘਰ ਆਏ ਪੰਛੀ ਪਰਿੰਦਿਆਂ ਨੂੰ ਤਾਂ ਪਾਣੀ ਪਿਲਾ ਸਕਦੇ ਹਾਂ ਨਾ। ਇਸ ਲਈ ਘਰਾਂ ਦੀਆਂ ਛੱਤਾਂ ਤੇ, ਆਪਣੇ ਪੇੜ ਪੌਦਿਆਂ ਤੇ ਛੋਟੇ ਛੋਟੇ ਬਰਤਨ ਪਾਣੀ ਦੇ ਨਾਲ ਭਰ ਕੇ ਟੰਗੋ ਅਤੇ ਘਰਾਂ ਦੇ ਵਿੱਚ ਵੱਧ ਤੋਂ ਵੱਧ ਪੇੜ ਪੌਦੇ ਲਗਾਓ, ਕਿਉਂਕਿ ਅੱਜ ਤਾਂ ਆਪਾਂ ਇਹ ਚੀਜ਼ਾਂ ਦੀ ਸਾਂਭ ਸੰਭਾਲ ਨਹੀਂ ਕਰ ਰਹੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਤਾ ਲੱਗਣਾ ਵੀ ਅਸੀਂ ਕਿੰਨੀ ਵੱਡੀ ਗਲਤੀ ਕੀਤੀ ਆ। ਕੁਝ ਤਾਂ ਹੁਣ ਹੀ ਪਤਾ ਲੱਗ ਰਿਹਾ ਏ, ਪਰ ਆਉਣ ਵਾਲਾ ਸਮਾਂ ਇਹਦੋਂ ਵੀ ਭਿਆਨਕ ਹੋ ਜਾਵੇਗਾ ਜੇਕਰ ਅਸੀਂ ਨਾ ਸੰਭਲੇ ਤਾਂ। ਇਸ ਲਈ ਘਰਾਂ ਦੇ ਵਿੱਚ ਵੱਧ ਤੋਂ ਵੱਧ ਪੇੜ ਪੌਦੇ ਲਾਈਏ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਜਦੋਂ ਅਸੀਂ ਇਹ ਜਾਨਵਰ, ਇਹ ਪੰਛੀ ਪਰਿੰਦਿਆਂ, ਭਾਵ ਕਿ ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਜੀਆ ਜੰਤ ਤੇ ਤਰਸ ਕਰਦੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਤਰਸ ਕਰਦੇ ਨੇ। ਬਾਕੀ ਮਹਾਂਪੁਰਖ ਜੀ ਇੱਕ ਗੱਲ ਬੜੀ ਸੋਹਣੀ ਸਮਝਾਉਂਦੇ ਨੇ, ਕਹਿੰਦੇ ਜਦੋਂ ਇਹ ਬੇਜ਼ਬਾਨਿਆਂ ਦੀ ਆਪਾਂ ਮਦਦ ਕਰਦੇ ਹਾਂ, ਇਹਨਾਂ ਨੂੰ ਕੁਝ ਖਾਣ ਪੀਣ ਨੂੰ ਦਿੰਦੇ ਹਾਂ, ਤਾਂ ਇਹ ਸਾਡੇ ਲਈ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਪਰਮਪਿਤਾ ਪਰਮਾਤਮਾ, ਇਸ ਮਨੁੱਖ ਨੇ ਸਾਡੀ ਮਦਦ ਕੀਤੀ ਆ, ਇਹਨੇ ਸਾਨੂੰ ਕੁਝ ਖਾਣ ਪੀਣ ਨੂੰ ਦਿੱਤਾ, ਇਹਨੇ ਸਾਡਾ ਢਿੱਡ ਭਰਿਆ ਏ, ਇਸ ਲਈ ਇਹਦੇ ਘਰ ਦੇ ਖਜ਼ਾਨੇ ਸਦਾ ਹੀ ਭਰੀ ਰੱਖਣੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਾਡੇ ਘਰ ਦੀਆਂ ਬਰਕਤਾਂ ਦੇ ਲਈ ਅਰਦਾਸ ਬੇਨਤੀ ਕਰਦੇ ਨੇ। ਸੋ ਇਹ ਪੰਛੀ ਪਰਿੰਦੇ, ਇਹ ਬੇਜ਼ੁਬਾਨੇ, ਜਦੋਂ ਅਸੀਂ ਇਹਨਾਂ ਦੀ ਮਦਦ ਕਰਦੇ ਹਾਂ ਤਾਂ ਸਾਡੇ ਲਈ ਪਰਮਾਤਮਾ ਤੋਂ ਚੰਗਾ ਹੀ ਮੰਗਦੇ ਆ, ਸਾਨੂੰ ਦੁਆਵਾਂ ਹੀ ਦਿੰਦੇ ਆ। ਸੋ ਆਓ ਰਲ ਕੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਗਰਮੀ ਤੋਂ ਬਚਾਅ ਦੇ ਲਈ ਇਹਨਾਂ ਦੇ ਇੰਤਜ਼ਾਮ ਕਰਨੇ ਸ਼ੁਰੂ ਕਰੀਏ, ਕਿਉਂਕਿ ਇੱਕ ਦੋ ਦਿਨਾਂ ਦੇ ਵਿੱਚ ਗਰਮੀ ਹੋਰ ਜ਼ਿਆਦਾ ਵੱਧ ਜਾਣੀ ਆ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਵਿਸ਼ਾ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਵੀਡੀਓ ਚੰਗੀ ਲੱਗੀ ਆ, ਤੁਸੀਂ ਇਹਨਾਂ ਵਿਚਾਰਾਂ ਦੇ ਨਾਲ ਸਹਿਮਤ ਹੋ, ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ।